ਸੋਸ਼ਲ ਮੀਡੀਆ ਵਰਦਾਨ ਜਾਂ ਸ਼ਰਾਪ? ਜਦੋਂ ਅਸੀਂ ਸੋਸ਼ਲ ਮੀਡੀਆ ਦੀ ਗੱਲ ਕਰਦੇ ਹਾਂ ਤਾਂ ਸਾਡੀ ਕਲਪਨਾ ਵਿੱਚ ਝਟਪਟ ਆਧੁਨਿਕ ਸਮਾਰਟਫੋਨ ਦੀ ਤਸਵੀਰ ਆ ਜਾਂਦੀ ਹੈ। ਸਾਡੇ ਵਾਸਤੇ ਸਵੇਰੇ ਉੱਠਣ ਤੋਂ ਲੈ ਕੇ ਰਾਤ ਦੇ ਸੌਣ ਤੱਕ ਇਸ ਤੋਂ ਬਿਨਾਂ ਜੀਵਨ ਬਿਤਾਉਣਾ ਅਸੰਭਵ ਹੈ। ਇਹ ਮਨੁੱਖੀ ਜੀਵਨ ਦਾ ਅਨਿੱਖੜਵਾਂ ਅੰਗ ਬਣ ਚੁੱਕਿਆ ਹੈ। ਸੋਸ਼ਲ ਮੀਡੀਆ ਮਤਲਬ WhatsApp, YouTube, Facebook, Instagram, Twitter. Multimedia ਦੀ ਵਰਤੋਂ ਰਾਹੀਂ ਸਾਡਾ ਨਾਤਾ ਸਾਰੇ ਸੰਸਾਰ ਨਾਲ ਜੁੜ ਚੁੱਕਾ ਹੈ। ਇਸ ਨੇ ਮਨੁੱਖੀ ਜਾਣਕਾਰੀਆਂ ਵਿੱਚ ਅਥਾਹ ਵਾਧਾ ਕੀਤਾ ਹੈ। ਹਰ ਕੋਈ ਮਿੰਟਾਂ ਸਕਿੰਟਾਂ ਵਿੱਚ ਗੂਗਲ ਤੋਂ ਅਨੇਕਾਂ ਜਾਣਕਾਰੀਆਂ ਹਾਸਲ ਕਰਕੇ ਆਪਣੇ ਜੀਵਨ ਨੂੰ ਸੌਖਾ ਬਣਾਉਣ ਲਈ ਇਹਨਾਂ ਦੀ ਵਰਤੋਂ ਕਰ ਰਿਹਾ ਹੈ। ਘਰ ਬੈਠਿਆਂ ਇੰਟਰਨੈਟ ਜ਼ਰੀਏ ਇੱਕ ਕਲਿੱਕ ਨਾਲ ਆਪਣੇ ਅਨੇਕਾਂ ਕੰਮ ਨਿਪਟਾ ਰਿਹਾ ਹੈ। ਮਨੁੱਖ ਦਾ ਜੀਵਨ ਕਿੰਨਾ ਸੁਖਾਲਾ ਹੋ ਗਿਆ ਹੈ, ਪਰ ਦੂਸਰੇ ਪਾਸੇ ਇਸ ਦੀ ਗਲਤ ਵਰਤੋਂ ਨੁਕਸਾਨ ਵੀ ਕਰਦੀ ਹੈ। ਔਨਲਾਈਨ ਠੱਗੀਆਂ, fraud, fake I D, bank account ਖਾਲੀ ਹੋ ਜਾਣੇ, ਝੂਠੀਆਂ ਜਾਣਕਾਰੀਆਂ ਨਾਲ ਮੁਸ਼ਕਲਾਂ ਵਿੱਚ ਬੜਾ ਵਾਧਾ ਵੀ ਹੋਇਆ ਹੈ। ਮਨੁੱਖ ਦੇ ਜੀਵਨ ਵਿੱਚ ਬੇਚੈਨੀ ਵਧੀ ਹੈ। ਵਾਧੂ ਦਾ ਤਣਾਅ, ਡਿਪਰੈਸ਼ਨ, ਸਮੇਂ ਦੀ ਬਰਬਾਦੀ, ਬੇਲੋੜੀ ਜਾਣਕਾਰੀ ਨੇ ਬੰਦੇ ਦਾ ਜੀਵਨ ਨਰਕ ਵੀ ਬਣਾ ਛੱਡਿਆ ਹੈ। ਨੀਂਦ ਦੀ ਗੁਣਵੱਤਾ ਪ੍ਰਭਾਵਿਤ ਹੋ ਰਹੀ ਹੈ। ਫੋਨ ਦੀ ਨੀਲੀ ਰੋਸ਼ਨੀ ਸਰੀਰ ਦੇ ਮੈਲਾਟੋਨਿਨ ਹਾਰਮੋਨ ਨੂੰ ਘਟਾ ਦਿੰਦੀ ਹੈ। ਇਸ ਦੇ ਨਤੀਜੇ ਵਜੋਂ ਅੱਜ ਲੋਕਾਂ ਨੂੰ ਨੀਂਦ ਦੇ ਸੰਦਰਭ ਵਿੱਚ ਬਹੁਤ ਦੁਸ਼ਵਾਰੀਆਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਹੈ। ਰੀਲਾਂ ਬਣਾਉਣ ਦੇ ਚੱਕਰ ਵਿੱਚ ਕਈ ਲੋਕ ਵਗਦੀਆਂ ਨਹਿਰਾਂ 'ਚ ਵਗ ਗਏ, ਡੁੱਬ ਗਏ, ਅਨੇਕਾਂ ਪ੍ਰਕਾਰ ਦੇ ਜਾਨਲੇਵਾ ਹਾਦਸੇ ਵਾਪਰ ਗਏ। ਇੱਕ ਦੂਸਰੇ ਨੂੰ ਮੰਦਾ ਬੋਲ ਕੇ ਦੁਸ਼ਮਣੀਆਂ ਵਧਾ ਲਈਆਂ ਅਤੇ ਗੱਲਾਂ ਮਰਨ ਮਰਾਉਣ ਤੱਕ ਪਹੁੰਚ ਗਈਆਂ। ਪਰ ਇਸ ਦੇ ਫਾਇਦਿਆਂ ਦੀ ਲਿਸਟ ਵੀ ਬੜੀ ਲੰਬੀ ਹੈ। ਹੁਣ ਕੀਤਾ ਕੀ ਜਾਵੇ? ਵਿਚਲਾ ਰਸਤਾ ਅਖਤਿਆਰ ਕਰ ਲਿਆ ਜਾਵੇ। ਜ਼ਿੰਦਗੀ ਦੇ ਹਰ ਪਲ ਦਾ ਆਨੰਦ ਲੈਣ ਲਈ ਸਾਨੂੰ ਆਪਣੀ ਸੋਚ ਨੂੰ ਮਿੰਟਾਂ ਸਕਿੰਟਾਂ ਵਿੱਚ ਬਦਲਣਾ ਪਵੇਗਾ। ਸੋਸ਼ਲ ਮੀਡੀਆ ਦੀ ਸੁਚੱਜੀ ਵਰਤੋਂ ਅਸੀਂ ਆਪ ਯਕੀਨੀ ਬਣਾਉਣੀ ਹੈ। ਇਸ ਦੀ ਵਰਤੋਂ ਦਾ ਸਮਾਂ ਮੁਕੱਰਰ ਕਰ ਦਿੱਤਾ ਜਾਵੇ, ਉਸ ਅਨੁਸਾਰ ਉਸ ਉੱਪਰ ਪਹਿਰਾ ਵੀ ਸਾਨੂੰ ਆਪ ਹੀ ਦੇਣਾ ਪਵੇਗਾ। ਹੁਣ ਬਦਾਮ ਸਿਹਤ ਲਈ ਚੰਗੇ ਨੇ, ਪਰ ਖਾਣੇ ਕਿੰਨੇ ਨੇ, ਇਹ ਤਾਂ ਸਾਨੂੰ ਆਪ ਸੋਚਣਾ ਪਵੇਗਾ। ਜ਼ਿਆਦਾ ਖਾਧੇ ਬਦਾਮ ਫਾਇਦੇ ਦੀ ਬਜਾਏ ਨੁਕਸਾਨ ਕਰ ਸਕਦੇ ਨੇ। ਫਿਰ ਇਹੋ ਸੋਸ਼ਲ ਮੀਡੀਆ ਜਿਹੜਾ ਸਾਨੂੰ ਕਈ ਵਾਰ ਸ਼ਰਾਪ ਜਾਪਦਾ ਹੈ, ਠੀਕ ਵਰਤੋਂ ਕਰਨ 'ਤੇ ਵਰਦਾਨ ਲੱਗੇਗਾ ਜਾਂ ਇੰਝ ਕਹਿ ਲਓ ਕਿ ਛੁਪਿਆ ਹੋਇਆ ਵਰਦਾਨ। ਸੋਸ਼ਲ ਮੀਡੀਆ ਵਰਦਾਨ ਜਾਂ ਸ਼ਰਾਪ, ਇਹ ਸਾਨੂੰ ਤੈਅ ਕਰਨਾ ਪਵੇਗਾ ਆਪ, ਇਹ ਸਾਨੂੰ ਤੈਅ ਕਰਨਾ ਪਵੇਗਾ ਆਪ। ਤੁਹਾਡਾ ਬਹੁਤ ਬਹੁਤ ਧੰਨਵਾਦ। ਜ਼ਿੰਦਗੀ ਜ਼ਿੰਦਾਬਾਦ।